ਸਾਜ਼ਿਸ਼ਾਂ ਗਿੱਦੜਾਂ ਦੀਆਂ ਜਦੋਂ ਬੇਨਕਾਬ ਨੇ ਹੁੰਦੀਆਂ, ਚਰਚਾਵਾਂ ਸੰਸਾਰ ਵਿੱਚ ਤੇ ਸਾਰੇ ਪੰਜਾਬ ਵਿੱਚ ਹੁੰਦੀਆਂ। ਚਾਣਕੀਆ ਘੜੀਸਾਂਗੇ ਅਸੀਂ ਪੂਛ ਤੋਂ ਫੜ ਕੇ, ਚਰਚਾਵਾਂ ਇਸੇ ਲਈ ਸਾਡੀਆਂ ਜਨਾਬ ਨੇ ਹੁੰਦੀਆਂ। ਆਪ ਸਾਰਿਆਂ ਦਾ ਚੈਨਲ ਦੇ ਵਿੱਚ ਸਵਾਗਤ ਹੈ। ਕੱਲ੍ਹ ਕੈਨੇਡਾ ਦੇ ਸਰੀ ਸ਼ਹਿਰ ਵਿੱਚ ਭਾਰਤੀ ਏਜੰਸੀਆਂ ਦੀ ਕਾਲੀ ਕਰਤੂਤ ਤੋਂ ਪਰਦਾ ਲਾਹੁਣ ਤੋਂ ਪਹਿਲਾਂ, ਉਸ ਦਾ ਭਾਂਡਾ ਭੰਨਣ ਤੋਂ ਪਹਿਲਾਂ, ਸੰਸਾਰ ਦੀ ਵੰਡੀ ਜੰਗ ਦੇ ਮਹਾਨ ਜੇਤੂ ਸਤਿਗੁਰੂ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਫਤਿਹ ਆਪ ਸਭ ਭੈਣਾਂ ਭਰਾਵਾਂ ਨੇ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਏਜੰਸੀਆਂ ਦੀਆਂ ਕਾਲੀਆਂ ਭੇਡਾਂ ਨੇ ਕੱਲ੍ਹ ਸਰੀ ਸ਼ਹਿਰ ਦੇ ਵਿੱਚ ਸਾਡੇ ਛੋਟੇ ਵੀਰ kapulsharma, ਜੋ ਬਾਲੀਵੁੱਡ ਇੰਡਸਟਰੀ ਦੇ ਵਿੱਚ ਹਾਸ ਰਸ ਦੇ ਬਾਦਸ਼ਾਹ ਹਨ, ਜਿਸ ਨੇ ਸਰੀ ਦੇ ਵਿੱਚ ਇੱਕ ਕੈਫੇ ਖੋਲ੍ਹਿਆ ਹੋਇਆ ਹੈ, ਉਸ ਕੈਫੇ ਦੇ ਉੱਤੇ ਨਕਾਬਪੋਸ਼ ਭਾਰਤੀ ਭੇਡਾਂ ਵੱਲੋਂ ਗੋਲੀ ਚਲਾਈ ਗਈ ਅਤੇ ਬਾਅਦ ਵਿੱਚ ਜ਼ਿੰਮੇਵਾਰੀ ਲੈਣ ਦਾ ਬਹਾਨਾ ਅਖਬਾਰ ਦੇ ਵਿੱਚ ਜ਼ਿੰਮੇਵਾਰੀ ਲੈ ਲਈ ਬੱਬਰ ਖਾਲਸਾ ਦੇ ਲਾਡੀ ਨੇ ਇਹ ਕੰਮ ਕੀਤਾ। ਵਾਹ ਜੀ ਵਾਹ ਚਾਣਕੀਆ, ਤੇਰੀ ਔਕਾਤ ਇੰਨੀ ਬੁਲੰਦ ਨਹੀਂ, ਤੂੰ ਕੁਫਰ ਤੋਲੇ ਤੇ ਲੋਕੀ ਸੱਚ ਮੰਨਣ। ਹੁਣ ਸਮਾਂ ਹੈ ਰਲ ਕੇ ਸਭ ਚੈਨਲ ਤੇਰੇ ਕੁਫਰ ਦਾ ਨੱਕ ਤੇ ਮੂੰਹ ਭੰਨਣ। ਤੇਰੀ ਸਭ ਤੋਂ ਵੱਡੀ ਨਲਾਇਕੀ ਇਹ ਹੈ ਕਿ ਤੂੰ ਕੋਈ ਵੀ ਕੰਮ ਕਰਦਾ 10-10 ਸਬੂਤ ਛੱਡ ਕੇ ਜਾਣਾ। ਗੱਲ ਆਪਾਂ kapulsharma ਤੋਂ ਸ਼ੁਰੂ ਕਰਦੇ ਹਾਂ। ਉਸ ਦੀ ਕੁਝ ਸਾਲ ਪਹਿਲਾਂ ਸ਼ਾਦੀ ਹੋਈ। ਉਸ ਨੇ ਆਨੰਦ ਕਾਰਜ ਵੀ ਕਰਵਾਇਆ ਗੁਰੂ ਗ੍ਰੰਥ ਸਾਹਿਬ ਦੁਆਲੇ ਪਰਿਕਰਮਾ ਕਰਕੇ। ਉਸ ਨੇ ਅੱਗ ਦੁਆਲੇ ਵੀ ਹਿੰਦੂ ਰਹੁ ਰੀਤਾਂ ਮੁਤਾਬਕ ਲਾਵਾਂ ਲਈਆਂ। ਉਸ ਨੇ ਹਾਸ ਰਸ ਦੀ ਦੁਨੀਆ ਦੇ ਵਿੱਚ ਪੰਜਾਬ ਦਾ ਨਾਮ ਹਿੰਦੀ ਬੋਲੀ ਦੇ ਸਾਹਮਣੇ ਬਹਿ ਕੇ ਉੱਚਾ ਚੁੱਕਿਆ। kapulsharma ਪੰਜਾਬੀ ਮਾਂ ਦਾ ਪੁੱਤਰ ਹੈ। ਅਰਦਾਸ ਗੁਰੂ ਦਾ ਧੰਨਵਾਦ ਕਿ ਉਸ ਦੀ ਜਾਨ ਬਚ ਗਈ ਕਿ ਉੱਥੇ ਨਹੀਂ ਸੀ। ਸਬੂਤ ਇਹ ਛੱਡ ਰਹੇ ਹੋ, ਜ਼ਿੰਮੇਵਾਰੀ ਬੱਬਰ ਖਾਲਸਾ ਦੇ ਨਾਂ ਤੇ ਲੈ ਰਹੇ ਹੋ ਅਤੇ ਬੱਬਰ ਖਾਲਸਾ ਇਸ ਵੇਲੇ ਕਿਸੇ ਵੀ ਇਹੋ ਜਿਹੀਆਂ ਕਾਰਵਾਈਆਂ ਦੀ ਹਰਕਤ ਵਿੱਚ ਨਹੀਂ। ਸਿੱਖਾਂ ਦਾ ਸੰਘਰਸ਼ ਸਿਰਫ ਤੇ ਸਿਰਫ ਸ਼ਾਂਤਮਈ ਕਲਮ ਚੁੱਕ ਕੇ ਹੋ ਰਿਹਾ ਹੈ। ਸਿੱਖਾਂ ਵੱਲੋਂ ਇਸ ਚੁੱਕੀ ਹੋਈ ਕਲਮ ਨਾਲ ਤੁਹਾਡਾ ਹਰ ਪਲ, ਹਰ ਦਿਨ, ਹਰ ਘੜੀ ਸਾਹ ਘੁੱਟ ਰਿਹਾ ਹੈ। ਜਿਵੇਂ ਕਿਸੇ ਦੇ ਗਲ ਦੇ ਵਿੱਚ ਆਪੇ ਲਿਆ ਹੋਇਆ ਪਰਨਾ ਜਾਂ ਕੋਈ ਵੀ ਕੱਪੜਾ ਉਸ ਨੂੰ ਗੰਢ ਦੇ ਬੈਠੇ ਤੇ ਸਾਹ ਘੁੱਟਣ ਲੱਗੇ ਤਾਂ ਫਿਰ ਹਫੜਿਆ ਹੋਇਆ ਉਹਨੂੰ ਖੋਲ੍ਹਦਾ ਹੈ। ਡੁੱਬਣ ਲੱਗਾ ਵਿਅਕਤੀ ਜਦ ਇਸ ਨੂੰ ਤਰਨਾ ਨਾ ਆਉਂਦਾ ਹੋਵੇ, ਉਹ ਖੱਬੇ ਸੱਜੇ ਹੱਥ ਮਾਰਦਾ ਕਿ ਮੈਂ ਕਿਸ ਤਰ੍ਹਾਂ ਬਾਹਰ ਨਿਕਲਾਂ। ਤਰਨਾ ਨਾ ਆਉਂਦਾ ਹੋਣ ਕਰਕੇ ਉਹ ਬਾਹਰ ਨਿਕਲਣ ਦੀ ਬਜਾਏ ਹੋਰ ਥੱਲੇ ਨੂੰ ਜਾਂਦਾ ਹੈ। ਕਹਿੰਦੇ ਹਨ ਕਿ ਬੱਬਰ ਖਾਲਸਾ ਦੇ ਜਿੰਨੇ ਸਿੰਘ ਨੇ ਉਹ ਅਖੰਡ ਕੀਰਤਨੀ ਜਥੇ ਦੇ ਵਿੱਚੋਂ ਆਏ ਅਤੇ ਅਖੰਡ ਕੀਰਤਨੀ ਜਥਾ ਇੱਕ ਇਸ ਖਾਲਸਾ ਪੰਥ ਦਾ ਤੱਤ ਖਾਲਸਾ ਜਥੇਬੰਦੀ ਹੈ। ਦੂਸਰੀ ਗੱਲ ਕਿ ਬੱਬਰ ਖਾਲਸਾ ਜਥੇਬੰਦੀ ਇਸ ਵੇਲੇ ਇਸ ਸੰਸਾਰ ਦੇ ਉੱਤੇ ਕਿਤੇ ਹੈ ਨਹੀਂ। ਇਸ ਤੋਂ ਵੀ ਵੱਡੀ ਗੱਲ ਕਿ ਸਿੱਖ ਇਸ ਵੇਲੇ ਹਥਿਆਰਬੰਦ ਸੰਘਰਸ਼ ਲੜ ਹੀ ਨਹੀਂ ਰਹੇ, ਉਹ ਤਾਂ ਸ਼ਾਂਤਮਈ ਰੈਫਰੈਂਡਮ ਕਰਵਾ ਰਹੇ ਨੇ। ਅਖਬਾਰਾਂ ਵਿੱਚ ਜ਼ਿੰਮੇਵਾਰੀਆਂ ਲੈਣ ਨਾਲ ਕੁਛ ਨਹੀਂ ਹੋਣ ਲੱਗਾ। ਮੈਨੂੰ ਤਾਂ ਇੰਝ ਲੱਗਦਾ ਕਿ ਜੇ ਤੁਹਾਡਾ ਗੁਪਤਾ ਕਿਤੇ ਨਾ ਫੜਿਆ ਜਾਂਦਾ ਤਾਂ ਦੁਨੀਆ ਸਾਹਮਣੇ ਇਹ ਜਿਹੜਾ ਸੱਚ ਸੀ ਇਹ ਲੁਕਿਆ ਰਹਿਣਾ ਸੀ। ਪਹਿਲਗਾਮ ਦੀ ਘਟਨਾ ਨੂੰ ਤੁਸੀਂ ਪਾਕਿਸਤਾਨ ਦੇ ਸਿਰ ਮੜ੍ਹਿਆ, ਤੁਸੀਂ ਚੀਕ ਚੀਕ ਕੇ G7 ਵਿੱਚ ਬੋਲੇ, ਤੁਸੀਂ ਕੁਆਡ ਦੇ ਵਿੱਚ ਵੀ ਚੀਕਾਂ ਮਾਰੀਆਂ, ਕਿਸੇ ਨੇ ਪਾਕਿਸਤਾਨ ਦਾ ਨਾਮ ਨਹੀਂ ਲਿਆ, ਕਿਸੇ ਨੇ ਤੁਹਾਡੀ ਗੱਲ ਹੀ ਨਹੀਂ ਸੁਣੀ। ਇਹ ਤਾਂ ਉਹ ਗੱਲ ਹੈ ਕਿ ਅੰਨ੍ਹੇ ਦੇ ਭਾਣੇ ਸਾਰਾ ਸੰਸਾਰ ਹੀ ਅੰਨ੍ਹਾ ਹੈ।
ਕਿਉਂਕਿ ਅੰਨ੍ਹੇ ਨੂੰ ਖੁਦ ਨਹੀਂ ਦੀਂਹਦਾ, ਉਹ ਸੋਚਦਾ ਕਿਸੇ ਨੂੰ ਵੀ ਨਹੀਂ ਦੀਂਹਦਾ ਹੋਣਾ। ਗੁਰਬਾਣੀ ਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ 610 ਉੱਤੇ ਅੰਕਿਤ ਹੈ, ਸੁਖੀਏ ਕੋ ਪੇਖੇ ਸਭ ਸੁਖੀਆ, ਰੋਗੀ ਕੈ ਭਾਣੇ ਸਭ ਰੋਗੀ। ਮਤਲਬ ਕਿ ਸੁਖੀ ਬੰਦੇ ਨੂੰ ਸਾਰਾ ਸੰਸਾਰ ਸੁਖੀ ਦਿਸਦਾ ਹੈ, ਭਾਵੇਂ ਅੱਧਾ ਸੰਸਾਰ ਬਿਮਾਰ ਹੋਵੇ, ਪਰ ਰੋਗੀ ਨੂੰ ਸਾਰੇ ਰੋਗੀ ਨਜ਼ਰ ਆਉਂਦੇ ਨੇ, ਭਾਵੇਂ ਸਾਰੇ ਹੀ ਤੰਦਰੁਸਤ ਹੋਣ। ਹਿੰਦੂ ਅੰਨ੍ਹਾ ਤੁਰਕੂ ਕਾਣਾ ਦੋਹਾਂ ਤੇ ਗਿਆਨੀ ਸਿਆਣਾ। ਇਹ ਲਾਈਨ ਸਾਡੀ ਸਮਝ ਦੇ ਵਿੱਚ ਪਹਿਲਾਂ ਪਹਿਲਾਂ ਨਹੀਂ ਸੀ ਆਉਂਦੀ, ਲੇਕਿਨ ਹੁਣ ਤਾਂ ਤਸੱਲੀ ਨਾਲ ਆਉਣ ਲੱਗੀ ਹੈ। ਜੇ ਤੁਸੀਂ ਆਹ ਕਰਤੂਤਾਂ ਨਾ ਕਰਦੇ, ਸੱਚਮੁੱਚ ਸਾਨੂੰ ਸਮਝ ਨਹੀਂ ਪੈਣੀ ਸੀ ਕਿ ਤੁਸੀਂ ਅੰਨ੍ਹੇ ਕਿਹੜੀ ਗੱਲੋਂ। ਪਵਿੱਤਰ ਗੁਰਬਾਣੀ ਕਿਸੇ ਦੇ ਅੰਨ੍ਹੇ ਹੋਣ ਨੂੰ ਹੋਰ ਵੀ ਸਪਸ਼ਟ ਕਰਦੀ ਹੈ ਤਾਂ ਕਿ ਕਿਸੇ ਨੂੰ ਭੁਲੇਖਾ ਨਾ ਰਹੇ। ਸਤਿਗੁਰ ਦਾ ਫਰਮਾਨ ਹੈ, ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਇਣ ਨਾਹੀ। ਮਤਲਬ ਕਿ ਉਹਨਾਂ ਨੂੰ ਕਦੇ ਅੰਨ੍ਹੇ ਨਾ ਕਹੋ ਜਿਨ੍ਹਾਂ ਦੇ ਮੂੰਹ ਦੇ ਉੱਤੇ, ਜਿਨ੍ਹਾਂ ਦੇ ਮੁਖ ਦੇ ਉੱਤੇ ਅੱਖਾਂ ਨਹੀਂ ਹੈਗੀਆਂ। ਲੋਇਣ ਹੁੰਦੀਆਂ ਅੱਖਾਂ। ਅੰਧੇ ਸੇਈ ਨਾਨਕਾ ਖਸਮਹੁ ਘੁੱਥੇ ਜਾਏ। ਸਤਿਗੁਰੂ ਗੁਰੂ ਅੰਗਦ ਪਾਤਸ਼ਾਹ, ਗੁਰੂ ਨਾਨਕ ਸਾਹਿਬ ਮਹਾਰਾਜ, ਗੁਰੂ ਅੰਗਦ ਸਾਹਿਬ ਦੇ ਸਰੀਰ ਵਿੱਚ ਦੂਸਰੇ ਮਹੱਲੇ ਦੇ ਵਿੱਚ ਇਹ ਬਚਨ ਕਰਦੇ ਹਨ। ਅੰਨ੍ਹੇ ਉਹ ਹੁੰਦੇ ਹਨ ਜਿਹੜੇ ਰੱਬ ਨਾਲੋਂ ਟੁੱਟੇ ਹੁੰਦੇ ਹਨ। ਦੂਸਰੇ ਸ਼ਬਦਾਂ 'ਚ ਇਹ ਕਹਿ ਦਈਏ, ਜਿਹੜੇ ਰੱਬ ਵੱਲੋਂ ਧਰਕਾਰੇ ਹੋਏ ਨੇ, ਜਿਨ੍ਹਾਂ ਨੂੰ ਪਰਮੇਸ਼ਰ ਆਪਣੇ ਨੇੜੇ ਲਾਉਂਦਾ ਹੀ ਨਹੀਂ, ਵੀ ਪਰੇ ਹੀ ਰਹਿ। ਖਸਮਹੁ ਘੁੱਥੇ ਜਾਏ। ਇਸ ਅੱਤਵਾਦ ਭਰੀ ਗੁੰਡਾਗਰਦੀ ਦੀ ਜਿਹੜੀ ਘਟਨਾ ਹੋਈ ਹੈ, ਜਿਸ ਦੀ ਮੈਂ ਆਪਣੇ ਵੱਲੋਂ ਵੀ ਨਿੰਦਾ ਤਾਂ ਕਰਦਾ ਹੀ ਹਾਂ, ਪਰ ਸਿੱਖਾਂ ਸਿਰ ਮੜ੍ਹਨ ਵਾਸਤੇ ਜਿਹੜੇ ਤੁਸੀਂ ਹੱਥ ਪੈਰ ਮਾਰ ਰਹੇ ਹੋ, ਉਹਨਾਂ ਸੰਬੰਧੀ ਅਜੇ ਮੈਂ ਹੋਰ ਕਈ ਪੱਖ ਤੁਹਾਡੇ ਸਾਹਮਣੇ ਰੱਖਣੇ ਨੇ। ਸਿੱਖ ਭਲਾ kapulsharma ਦੇ ਕੈਫੇ ਉੱਤੇ, ਉਸ ਦੀ ਦੁਕਾਨ ਦੇ ਉੱਤੇ ਕਿਉਂ ਗੋਲੀ ਚਲਾਉਣਗੇ? kapulsharma ਨੇ ਸਿੱਖਾਂ ਦਾ ਕੀ ਪੈਰ ਮਿੱਧਿਆ? kapulsharma ਕਦ ਪੰਜਾਬੀ ਬੋਲੀ ਦੇ ਖਿਲਾਫ ਬੋਲਿਆ? ਕਦ ਉਹ ਸਿੱਖਾਂ ਦੇ ਖਿਲਾਫ ਬੋਲਿਆ? ਕਦੇ ਉਹਨੇ ਕਿਸੇ ਸਿੱਖ ਨੂੰ ਮਾੜਾ ਕਿਹਾ? ਉਸ ਬੰਦੇ ਦੀ ਤਾਂ ਹਰ ਇੱਕ ਨਾਲ ਹੀ ਬਣਦੀ ਹੈ। kapulsharma ਨੇ ਕਦ ਸਿੱਖਾਂ ਦੇ ਸੰਘਰਸ਼ ਨੂੰ ਨਿੰਦਿਆ? ਕਦ ਉਸਨੇ khalistan ਦੇ ਖਿਲਾਫ ਬੋਲਿਆ? ਫਿਰ ਸਿੱਖ ਉਸ ਦੀ ਦੁਕਾਨ ਤੇ ਗੋਲੀ ਚਲਾ ਕੇ ਜ਼ਿੰਮੇਵਾਰੀ ਕਿਉਂ ਲੈਣਗੇ? ਕਰਤੂਤ ਤਾਂ ਤੁਸੀਂ ਚੋਰਾਂ ਵਾਲੀ ਕੀਤੀ ਹੈ, ਗੋਲੀਆਂ ਚਲਾ ਕੇ ਭੱਜ ਜਾਣਾ। ਜ਼ਿੰਮੇਵਾਰੀ ਅਖਬਾਰ 'ਚ ਤੁਸੀਂ ਇਸ ਤਰ੍ਹਾਂ ਐਂ ਚੁੱਕੀ ਹੈ ਜਿੱਦਾਂ ਕਿਤੇ ਵਰਲਡ ਬੈਂਕ ਦੇ ਵਿੱਚ ਡਾਕਾ ਮਾਰਿਆ ਹੋਵੇ। ਜ਼ਿੰਮੇਵਾਰੀ ਤੁਸੀਂ ਐਂ ਚੁੱਕਣ ਡਏ ਹੋ ਜਿੱਦਾਂ ਕਿਤੇ ਚੀਨ ਦੇ ਡਿਫੈਂਸ ਮਿਨਿਸਟਰ ਦੇ ਉੱਤੇ ਗੋਲੀ ਤੁਸੀਂ ਚਲਾਈ ਹੋਵੇ। ਭਾਰਤ ਵਾਲੇ, ਤੁਹਾਡੀ G7 ਦੇ ਵਿੱਚ ਰੱਜ ਕੇ ਕੁੱਤੇ ਖਾਣੀ ਹੋਈ, ਕੁਆਡ ਦੇ ਵਿੱਚ ਰੱਜ ਕੇ ਲਾਹਨਤਾਂ ਪਈਆਂ। ਕੋਈ ਮੁਲਕ ਤੁਹਾਡੇ ਵਾਰ-ਵਾਰ ਪਾਕਿਸਤਾਨ ਦਾ ਨਾਂ ਲੈਣ ਤੋਂ, ਪਹਿਲਗਾਮ ਘਟਨਾ ਦੀ ਨਿੰਦਾ ਸਾਰਿਆਂ ਨੇ ਕੀਤੀ, ਕਿਸੇ ਨੇ ਪਾਕਿਸਤਾਨ ਦਾ ਨਾਮ ਨਹੀਂ ਲਿਆ। ਤੁਹਾਡੇ ਖਿਲਾਫ ਫਾਈਵ ਆਈਜ਼ ਕੰਟਰੀ ਕਈ ਕੇਸਾਂ ਦੀ ਪੈਰਵਾਈ ਦੇ ਵਿੱਚ ਰੁੱਝੇ ਹੋਏ ਨੇ ਤੇ ਤੁਹਾਨੂੰ ਇੰਨੀ ਕੁ ਗੱਲ ਵੀ ਸਮਝ ਨਹੀਂ ਪੈਣ ਡਈ। ਹੁਣ ਮੈਂ ਕੈਨੇਡਾ ਦੇ ਵਿੱਚ ਰਹਿੰਦੇ ਹੋਏ ਸਿੱਖ ਲੀਡਰਸ਼ਿਪ ਨੂੰ ਆਪਣੇ ਵੱਲੋਂ ਬੇਨਤੀ ਕਰਦਾ ਕਿ ਸਾਡੇ ਪਾਸ ਹੁਣ ਫਿਰ ਦੁਬਾਰਾ ਇੱਕ ਸੁਨਹਿਰੀ ਮੌਕਾ ਅਕਾਲ ਪੁਰਖ ਨੇ ਦਿੱਤਾ। ਜਿਵੇਂ ਇਹਨਾਂ ਨੇ ਕੈਨੇਡਾ ਦੇ ਪ੍ਰਧਾਨ ਮੰਤਰੀ ਕਾਰਨੀ ਨੂੰ ਭੁਲੇਖਾ ਪਾਉਣ ਲਈ ਝਾਕੇ ਜਿਹੇ ਦਿੱਤੇ ਸੀ ਕਿ ਸਿੱਖ ਇੱਕ ਅੱਤਵਾਦੀ ਕੌਮ ਹੈ, ਇਹ ਉਗਰਵਾਦ ਤੇ ਆਤੰਕਵਾਦ ਫੈਲਾ ਰਹੇ ਆ। ਉਸ ਕਾਰਨੀ ਦੇ ਨਾਲ ਸੰਬੰਧਿਤ ਸਾਰੇ ਮਹਿਕਮਿਆਂ ਦੇ ਵਿੱਚ ਭਾਰਤ ਦੀ ਘੇਰਾਬੰਦੀ ਕਰੋ ਤੇ ਇਹ ਜਿਹੜੀ ਕੱਲ੍ਹ ਦੀ ਘਟਨਾ, ਇਹਦੇ ਸੰਬੰਧੀ ਜਾਂਚ ਖੁਲਵਾਓ। ਕਹਿਣ ਤੋਂ ਭਾਵ ਕਿ ਜਾਂਚ ਖੁਲ੍ਹਾਉਣ ਵਾਸਤੇ ਆਪਣੀ ਸਫਾਰਤੀ ਪਹੁੰਚ ਜਿਹੜੀ ਉਹ ਅਪਣਾਓ। ਕਾਰਨੀ ਦੇ ਦਿਮਾਗ ਦੇ ਵਿੱਚ ਵੀ ਇਹ ਗੱਲ ਪਾ ਦਿਓ ਕਿ ਜਿਸ ਨਾਲ ਤੁਸੀਂ ਡੀਲਾਂ ਕਰਦੇ ਫਿਰਦੇ ਹੋ ਨਾ, ਉਹ ਤੁਹਾਡੀਆਂ ਜੜ੍ਹਾਂ ਦੇ ਵਿੱਚ ਘੁਣ ਵਾਂਗ ਲੱਗਾ ਹੋਇਆ। ਇਸ ਲੱਗੀ ਹੋਈ ਸਿਉਂਕ ਨੂੰ ਗਲੋਂ ਲਾਹੁਣਾ ਪੈਣਾ। ਸਿਉਂਕ ਬੜੀ ਮਾੜੀ ਹੁੰਦੀ ਹੈ, ਇਸ ਦਾ ਬੜਾ ਡੂੰਘਾ ਇਲਾਜ ਕਰਨਾ ਪੈਂਦਾ। ਇੱਕ ਬੰਨੇ ਇਹ ਰੂਸ ਦੇ ਖੇਮੇ ਦੇ ਵਿੱਚ ਬੈਠੇ ਨੇ। ਰੂਸ ਦੀ ਜਿਹੜੀ ਪਾਲਿਸੀ ਆ, ਉਹ ਸ਼ਰੇਆਮ ਕੈਨੇਡਾ, ਅਮਰੀਕਾ ਤੇ ਯੂਰਪ ਦੇ ਖਿਲਾਫ ਹੈ। ਤੁਸੀਂ ਡੀਲਾਂ ਦੇ ਚੱਕਰ ਵਿੱਚ ਆਪਣਾ ਝੁੱਗਾ ਚੌੜ ਕਰਵਾਓਗੇ। ਲੋੜ ਹੈ ਇਸ ਨੂੰ ਹੁਣੇ-ਹੁਣੇ ਗਲੋਂ ਲਾਹੋ। ਭਾਰਤੀ ਉਪ ਮਹਾਂਦੀਪ ਏਡਾ ਵੱਡਾ ਨਹੀਂ ਗਾ ਕਿ ਸਾਰੀ ਰੋਜੀ ਰੋਟੀ ਤੁਹਾਡੀ ਉੱਥੋਂ ਚੱਲਣੀ ਆ, ਦੁਨੀਆ ਹੋਰ ਬਹੁਤ ਵੱਡੀ ਹੈ। ਆ ਬ੍ਰਿਕਸ ਸੰਮੇਲਨ ਦੇ ਵਿੱਚ ਅਜੇ 4 ਦਿਨ ਨਹੀਂ ਲੰਘੇ, ਉਹ ਜਿਹੜੀ ਇਹਨਾਂ ਨੇ ਬੈਂਕ ਬਣਾਉਣੀ ਹੈ ਨਵੀਂ, ਉਹਦੇ ਨਾਲ ਸੰਬੰਧਿਤ ਇੱਕ ਅਧਿਕਾਰੀ ਨੇ ਕਿਹਾ ਸੀ ਕਿ ਇੰਡੀਆ ਇੱਕ ਟਰੋਜ਼ਨ ਹੋਰਸ ਹੈ। ਟਰੋਜ਼ਨ ਹੋਰਸ ਦੀ ਮੈਂ ਕਹਾਣੀ ਤਾਂ ਨਹੀਂ ਸੁਣਾਉਣੀ, ਬਸ ਇੰਨਾ ਕੁ ਕਹਿ ਦਿੰਦਾ। ਟਰੋਜ਼ਨ ਹੋਰਸ ਇੱਕ ਉਹ ਘੋੜਾ ਹੈ ਜੋ ਅਸਲੀ ਨਹੀਂ, ਪਲਾਸਟਿਕ ਜਾਂ ਲੱਕੜ ਦਾ ਬਣਾਇਆ ਹੋਇਆ, ਪਰ ਦਿਸਦਾ ਵੀ ਸੱਚੀ ਮੁੱਚੀ ਦਾ ਹੈ। ਪਰ ਉਸ ਦੇ ਅੰਦਰ ਬੰਦੂਕਧਾਰੀ ਜਸੂਸ ਉਹਦੇ ਵਿੱਚ ਬੈਠੇ ਹੋਏ ਥੱਲੇ ਵਿੰਡੋ ਲਾ ਕੇ। ਉਸ ਨੇ ਸਿੱਧੇ ਸ਼ਬਦਾਂ ਵਿੱਚ ਇਹ ਗੱਲ ਕਹੀ ਹੈ ਕਿ ਭਾਰਤ ਧੋਖਾਧੜੀ ਕਰਨ ਵਾਲਿਆਂ ਦਾ ਸਰਗਣਾ ਹੈ। ਇੱਜ਼ਤਦਾਰ ਬੰਦੇ ਉੱਤੇ ਮਾੜੀ ਜਿਹੀ ਉਂਗਲ ਚੁੱਕ ਦਈਏ ਨਾ, 3 ਦਿਨ ਉਹਦੇ ਗਲ 'ਚ ਰੋਟੀ ਨਹੀਂ ਲੰਘਦੀ। ਇਹ ਇੱਕ ਮਹਾਂ ਢੀਠ ਅਤੇ ਮਹਾਂ ਬੇਸ਼ਰਮ, ਜਿਹੜੇ ਬੇਇੱਜ਼ਤੀ ਨੂੰ ਚਾਹ 'ਚ ਘੋਲ ਕੇ ਪੀ ਜਾਂਦੇ ਆ। ਹਵਾਰੇ ਕੋਲੋਂ ਚਪੇੜ ਖਾ ਕੇ ਕਹੀ ਜਾਣਗੇ, ਨਾ ਨਾ, ਅਸੀਂ ਤਾਂ ਚਪੇੜ ਮਾਰੀ ਸੀ। ਆ 4 ਕੁ ਦਿਨਾਂ ਦੀ ਲੜਾਈ ਵਿੱਚ ਜਿਹੜੀ ਗਿੱਦੜ ਕੁੱਟ ਪਾਕਿਸਤਾਨ ਨੇ ਇਹਨਾਂ ਦੀ ਕੀਤੀ ਆ, ਇਹਨਾਂ ਦਾ ਜਨਰਲ ਅਜੇ ਵੀ ਕਹੀ ਜਾਂਦਾ, ਅਸੀਂ ਬੜੀ ਮੁਸ਼ਕਲ ਨਾਲ ਕਹਿੰਦਾ ਜਿੱਤੇ ਹਾਂ। ਹਾਰ ਨੂੰ ਹਾਰ ਮੰਨ ਲੈਣ ਨਾਲ ਭਲਾ ਕੀ ਮਨੁੱਖ ਦਾ ਘਟਦਾ? ਦੂਸਰੇ ਦੇਸ਼ਾਂ ਦੇ ਰਾਸ਼ਟਰਪਤੀ ਹੈਗੇ ਨੇ, ਜਦ ਇਹਨਾਂ ਦਾ ਕੋਈ ਜਹਾਜ਼ ਦੂਜਾ ਦੁਸ਼ਮਣ ਮੁਲਕ ਸਿੱਟ ਲੈਂਦਾ ਹੈ, ਇਹ ਪੂਰਾ ਵੇਰਵਾ ਜਹਾਜ਼ ਦਾ ਦਿੰਦੇ ਨੇ ਕਿ ਆਹ ਸਾਡਾ ਨੁਕਸਾਨ ਹੋਇਆ। ਇਹ ਬੇਸ਼ਰਮ ਉਲਟਾ ਕਹੀ ਜਾਣਗੇ, ਨਹੀਂ, ਅਸੀਂ ਉਹਨਾਂ ਦੇ ਸਿੱਟੇ ਸੀ। ਮੈਂ ਪੰਜਾਬੀਆਂ ਦੇ, ਖਾਸ ਕਰਕੇ ਸਿੱਖਾਂ ਦੇ ਦੁਸ਼ਮਣ ਦੇ ਕਿਰਦਾਰ ਦੀ ਗੱਲ ਕਰ ਰਿਹਾ, ਜਿਹੜੇ ਆਏ ਦਿਨ ਨਾ ਛੋਟੀਆਂ-ਛੋਟੀਆਂ ਚੋਰਾਂ ਵਾਲੀਆਂ ਹਰਕਤਾਂ ਕਰਕੇ ਨਾਮ ਸਿੱਖਾਂ ਦਾ ਲਾਉਣਾ ਚਾਹੁੰਦਾ ਹੈ। ਸਿੱਖ ਤੇ ਤੁਹਾਡਾ ਸਾਡੇ ਨਾਲ ਕੋਈ ਮੁਕਾਬਲਾ ਨਹੀਂ, ਕਿੱਥੇ ਬੱਕਰੀ ਤੇ ਕਿੱਥੇ ਊਠ। ਊਠ ਬੈਠਾ ਵੀ ਖੜੋਤੀ ਬੱਕਰੀ ਨਾਲੋਂ ਉੱਚਾ ਹੁੰਦਾ ਹੈ। ਮੈਂ ਕਹਿੰਦਾ ਜੇ ਦੋ ਬੱਕਰੀਆਂ ਇੱਕ ਦੂਜੇ ਤੇ ਚੜ੍ਹ ਕੇ ਵੀ ਖਲੋਤੀਆਂ ਹੋਣ ਤੇ ਊਠ ਬੈਠਾ ਹੋਵੇ, ਊਠ ਬੈਠਾ ਫਿਰ ਵੀ ਉੱਚਾ ਹੁੰਦਾ ਹੈ। ਉਹ ਕਹਿੰਦਾ ਨਾ, ਚੰਦ ਤੇ ਥੁੱਕਿਆਂ ਥੁੱਕ ਆਪਣੇ ਮੂੰਹ ਤੇ ਡਿੱਗਦਾ ਹੁੰਦਾ ਹੈ। ਪਰ ਤੁਸੀਂ ਢੀਠ ਹੋ, ਤੁਹਾਨੂੰ ਕੀ ਫਰਕ ਆ? ਤੁਸੀਂ ਥੁੱਕ ਨਾਲ ਹੀ ਆਪਣੀਆਂ ਅੱਖਾਂ ਸਾਫ਼ ਕਰ ਲੈਣੀਆਂ ਵੀ ਪਾਣੀ ਬਚਿਆ। ਸਰੇ ਵਾਲੀ ਘਟਨਾ ਦੇ ਨਾਲ Japan, Australia, New Zealand, America, Canada, England ਅਤੇ ਯੂਰਪੀਅਨ ਹੋਰ ਉਹ ਦੇਸ਼ ਜਿਹੜੇ ਤੁਹਾਡੀ ਅਸਲੀਅਤ ਨੂੰ ਜਾਣ ਚੁੱਕੇ ਹਨ, ਉਹ ਆ ਹਲਕੇ ਪੱਧਰ ਦੀਆਂ ਕਰਤੂਤਾਂ ਕਰਨ ਨਾਲ ਤੁਹਾਡੇ ਝੂਠ ਨੂੰ ਸੱਚ ਨਹੀਂ ਮੰਨਣ ਲੱਗੇ। ਤੁਹਾਡਾ ਗ੍ਰਾਫ ਦਿਨੋਂ ਦਿਨ ਡਿੱਗਣਾ ਹੈ। ਜਿੱਦਾਂ ਰਫੇਲ ਡਿੱਗੇ ਸੀ ਨਾ, ਉਹ ਰਫੇਲ ਨਹੀਂ ਡਿੱਗੇ, ਸਮਝ ਲਓ ਤੁਹਾਡਾ ਗ੍ਰਾਫ ਹੀ ਡਿੱਗਾ ਸੀ। ਵੈਸੇ ਵੀ ਭਾਰੀ ਬਿਲਡਿੰਗ, ਵੱਡੀ ਬਿਲਡਿੰਗ ਜਾਂ ਕੋਈ ਵੱਡਾ ਦਰਖਤ ਇੱਕ ਵਾਰ ਕਿਸੇ ਤੂਫਾਨ ਦੇ ਨਾਲ ਜ਼ਮੀਨ ਗਿੱਲੀ ਹੋਣ ਦੀ ਵਜ੍ਹਾ ਕਰਕੇ ਟੇਢਾ ਹੋ ਗਿਆ ਹੋਵੇ, ਉਹ ਦੁਬਾਰਾ ਕਦੇ ਸਿੱਧਾ ਨਹੀਂ ਹੁੰਦਾ। ਵੈਸੇ ਵੀ ਸਿਆਣੇ ਲੋਕ ਉਹਦੇ ਥੱਲੇ ਬਹਿਣੋਂ ਹਟ ਜਾਂਦੇ, ਕੀ ਪਤਾ ਇਹਨੇ ਕਦੋਂ ਡਿੱਗ ਪੈਣਾ। ਤੁਹਾਡੇ ਦੇਸ਼ ਦੇ ਵਿੱਚ ਤੇ ਤੁਸੀਂ ਦੇਖਿਓ, ਮੇਰੇ ਖਿਆਲ ਆਇਆ ਮਨ 'ਚ, ਪਤਾ ਨਹੀਂ ਸਤਿਗੁਰ ਕਿਉਂ ਦੇ ਰਹੇ, ਤੁਹਾਡੇ ਮੁਲਕ ਦੇ ਵਿੱਚ ਦੁਨੀਆ ਦੇ ਜਿਹੜੇ ਟੂਰਿਸਟ ਹੈ ਨਾ, ਉਹਨਾਂ ਨੇ ਜਾਣਾ ਬੰਦ ਕਰ ਦੇਣਾ। ਟੂਰਿਸਟ ਬੀਬੀਆਂ ਦੀ ਤੁਸਾਂ ਇੱਜ਼ਤ ਨਾਲ ਖੇਹ ਖੁਆਰ ਕੀਤੀ ਪਿਛਲੇ ਕਈ ਸਾਲਾਂ ਤੋਂ। ਚੋਰ ਵੀ ਸਿਆਣੇ ਹੁੰਦੇ ਆ, ਉਹ ਵੀ ਇੱਕ ਵਾਰ ਚੋਰੀ ਦੇ ਵਿੱਚ ਕਿਤੇ ਫੜੇ ਜਾਣ ਨਾ, ਤਾਂ ਉਹ ਉਸ ਥਾਂ ਦੇ ਉੱਤੇ ਦੁਬਾਰਾ ਚੋਰੀ ਨਹੀਂ ਕਰਦੇ, ਕੋਈ ਹੋਰ ਥਾਂ ਲੱਭਦੇ ਆ। ਪਰ ਅੰਨ੍ਹੇ ਬੰਦੇ ਨੂੰ ਥਾਂ ਦਾ ਹੁਣ ਕਿਵੇਂ ਪਤਾ ਲੱਗੇ ਵੀ ਮੈਂ ਕਿੱਥੇ ਆ? ਤੁਸੀਂ ਘੜੀ ਘੜੀ ਪਿਸਤੌਲ ਜਿਹੀ ਫੜ ਕੇ ਪੜਕ ਪੜਕ ਕਦੀ ਕਿਸੇ ਬੰਨੇ ਗੋਲੀ ਚਲਾਤੀ, ਕਦੀ ਕਿਸੇ ਬੰਨੇ। ਤੁਹਾਡੇ ਮਿਲਟਰੀ ਦੇ ਜਨਰਲ ਕਹਿੰਦੇ ਉੱਤਰ ਵਾਲੇ ਪਾਸੇ ਹੁਣ ਅਸੀਂ ਮੂੰਹ ਨਹੀਂ ਕਰਨਾ, ਤੇ ਜ਼ੋਰ ਸਾਰਾ ਸਿੱਖਾਂ ਨੂੰ ਬਦਨਾਮ ਕਰਨ ਤੇ ਫਿਰ ਲਾ ਛੱਡਣਾ ਤੁਸੀਂ।
ਹੋਰ ਕੋਈ ਕੰਮ ਨਹੀਂ ਕਿ ਤੁਹਾਡਾ ਦੇਸ਼ ਤੁਸੀਂ ਕਿਵੇਂ ਬਚਾ ਸਕੋਗੇ, ਕਿਉਂਕਿ ਇਹਨੇ ਬਚਣਾ ਹੀ ਨਹੀਂ, ਤੁਹਾਨੂੰ ਪਤਾ ਹੈ ਬਚਣਾ ਨਹੀਂ, ਇਸ ਕਰਕੇ ਤੁਸੀਂ ਲੱਗੇ ਹੋ। ਦੁਨੀਆ ਦੀਆਂ ਨਜ਼ਰਾਂ ਵਿੱਚ ਤੁਸੀਂ ਡਿੱਗ ਚੁੱਕੇ ਹੋ ਤੇ ਇਸ ਤਰ੍ਹਾਂ ਥੋੜ੍ਹੀ ਉੱਚਾ ਹੋ ਸਕਣਾ ਹੈ ਪੁੱਠੇ ਕੰਮ ਕਰਨ ਦੇ ਨਾਲ। ਜਿਹੜਾ ਵੀ ਚੈਨਲ ਪੰਜਾਬ ਨੂੰ ਪਿਆਰ ਕਰਦਾ ਹੈ, ਸਿੱਖੀ ਨੂੰ ਪਿਆਰ ਕਰਦਾ ਹੈ, ਸਿੱਖਾਂ ਨੂੰ ਪਿਆਰ ਕਰਦਾ ਹੈ, ਮਨੁੱਖਤਾ ਨੂੰ ਪਿਆਰ ਕਰਦਾ ਹੈ, ਆਜ਼ਾਦੀ ਨੂੰ ਪਿਆਰ ਕਰਦਾ ਹੈ, ਜਿਸ ਚੈਨਲ ਦੀ ਜ਼ਮੀਰ ਨਹੀਂ ਮਰੀ, ਉਸ ਨੂੰ ਇਸ ਘਟਨਾ ਦੇ ਉੱਤੇ ਭਾਰਤੀ ਏਜੰਸੀਆਂ ਦੇ ਕੁਫਰ ਦੇ ਉੱਤੋਂ ਪਰਦਾ ਲਾਹੁਣਾ ਚਾਹੀਦਾ ਹੈ। ਤੁਸੀਂ ਸਿੱਖਾਂ ਨੂੰ ਅੱਤਵਾਦੀ ਸਾਬਤ ਕਰਨ ਲਈ ਪੂਰੇ 40 ਸਾਲ ਲਾਏ। ਸਿੱਖਾਂ ਨੇ ਸਾਬਤ ਕਰਨ ਵਾਸਤੇ ਕਿ ਭਾਰਤ ਅੱਤਵਾਦੀ ਆ, ਅਸੀਂ ਅੱਤਵਾਦੀ ਨਹੀਂ ਹੈਗੇ, ਸਿਰਫ 2 ਜਾਂ 3 ਸਾਲ ਲਾਏ। ਹਾਲਾਂਕਿ ਸੰਘਰਸ਼ ਸਾਡਾ ਵੀ ਉਦੋਂ ਦਾ ਚੱਲ ਰਿਹਾ ਹੈ, ਪਰ ਤੁਹਾਨੂੰ ਝੂਠਿਆਂ ਸਾਬਤ ਕਰਨ ਵਾਸਤੇ ਸਾਡਾ ਪੰਨੂ ਹੀ ਇਕੱਲਾ ਹੀ ਕਾਫੀ ਸੀ। ਉਹ ਕਹਿੰਦੇ ਹੁੰਦੇ ਨਾ, 100 ਸੁਨਿਆਰ ਦੀ ਤੇ ਇੱਕ ਲੁਹਾਰ ਦੀ, ਇੱਕੋ ਹੀ ਲੁਹਾਰ ਵਰਗੀ ਰੈਫਰੈਂਡਮ ਦੀ ਸੱਟ ਤੁਹਾਡੇ ਸਿਰ ਵਿੱਚ ਪਈ ਕਿ ਤੁਸੀਂ ਦੁਨੀਆ ਭਰ ਵਿੱਚ ਨੰਗੇ ਹੋ ਗਏ। ਰਾਤ ਦਿਨ ਤੁਹਾਡੇ ਚੈਨਲ ਬਕੜਵਾ ਕਰਦੇ ਰਹਿੰਦੇ ਆ, ਦੁਨੀਆ ਦਾ ਮਹਾਨ ਲੋਕਤੰਤਰ, the great Indian democracy in whole of the world, ਜਿੱਦਾਂ ਬਾਕੀ ਦੇਸ਼ਾਂ ਦੇ ਵਿੱਚ ਤਾਂ ਤਾਨਾਸ਼ਾਹੀ ਚੱਲਣ ਡਈ ਹੋਵੇ। kapulsharma ਦੇ ਕੈਫੇ ਦੇ ਉੱਤੇ ਜਿਹੜੀਆਂ ਗੋਲੀਆਂ ਚਲਾਈਆਂ, ਕੈਨੇਡਾ ਦੇ ਕਾਰਨੀ ਪ੍ਰਧਾਨ ਮੰਤਰੀ ਨੇ ਅਜੇ 2 ਹਫ਼ਤੇ ਪਹਿਲਾਂ ਹੀ ਬਿਆਨ ਦਿੱਤਾ ਕਿ ਅਸੀਂ ਇੰਡੀਆ ਨਾਲ ਆਪਣੇ ਡਿਪਲੋਮੈਟਿਕ ਸੰਬੰਧ ਜਿਹੜੇ ਸੁਧਾਰ ਰਹੇ ਹਾਂ, ਜਿਹੜੇ ਇੰਡੀਅਨ ਡਿਪਲੋਮੈਟ ਇੱਥੋਂ ਕੱਢੇ ਸੀ ਉਹਨਾਂ ਨੂੰ ਅਸੀਂ ਦੁਬਾਰਾ ਵਾਪਸ ਬੁਲਾ ਲਏ ਹਾਂ, ਬੁਲਾ ਲਓ, ਸੱਦ ਲਓ ਉਹਨਾਂ ਨੂੰ। ਫਿਰ ਅਜੇ ਬਿਆਨ ਹੀ ਦਿੱਤਾ ਆ, ਫੇਰ ਇਹਨਾਂ ਨੇ ਗੋਲੀਆਂ ਪੜਕ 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 ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਅੱਤਵਾਦ ਦਾ ਸਰਗਣਾ ਇੰਡੀਆ ਹੈ, ਭਾਰਤ ਹੈ ਅਤੇ ਇਸ ਦੀਆਂ ਐਮਬੈਸੀਆਂ ਇਹਨਾਂ ਦੇ ਕੇਂਦਰ ਹਨ ਜਿੱਥੋਂ ਇਹ ਸਾਰਾ ਕੁਝ ਚੱਲਦਾ ਹੈ। ਸਾਡੀ ਸਿੱਖ ਲੀਡਰਸ਼ਿਪ ਜਿਹੜੀ ਖਾਸ ਕਰਕੇ ਕੈਨੇਡਾ ਨਾਲ ਸੰਬੰਧਿਤ ਹੈ, ਉਹਨਾਂ ਨੂੰ ਇਹਨਾਂ ਨਾਲ ਪਹੁੰਚ ਬਣਾ ਕੇ ਇਹਨਾਂ ਨੂੰ ਦੁਬਾਰਾ ਉਹਨਾਂ ਦੇ ਦਿਮਾਗ ਵਿੱਚ ਇਹ ਗੱਲ ਪਾਉਣੀ ਚਾਹੀਦੀ ਹੈ। ਜਿਉਂ-ਜਿਉਂ 17 ਅਗਸਤ ਨੇੜੇ ਆ ਰਹੀ ਹੈ, ਕਿਉਂਕਿ ਵਾਸ਼ਿੰਗਟਨ DC ਦੇ ਵਿੱਚ ਰੈਫਰੈਂਡਮ ਹੋ ਰਿਹਾ ਹੈ, ਭਾਰਤੀ ਪ੍ਰਬੰਧ ਦੀ ਖੁਜਲੀ ਜਿਹੜੀ ਉਹ ਵਧੀ ਜਾ ਰਹੀ ਹੈ। ਸਾਰੀ ਸਾਰੀ ਰਾਤ ਇਹਨਾਂ ਨੂੰ ਨੀਂਦ ਨਹੀਂ ਆਉਂਦੀ। ਗੁਪਤਾ ਡਰਦਾ ਮਾਰਾ ਜੇਲ੍ਹ ਦੇ ਵਿੱਚ ਪੁੱਛਗਿੱਛ ਦੌਰਾਨ ਭੇਤ ਦੇਈ ਜਾ ਰਿਹਾ ਹੈ। ਇੰਡੀਆ ਦੀਆਂ ਚਿੰਤਾਵਾਂ ਵਧੀ ਜਾ ਰਹੀਆਂ, ਤਾਂ ਆਪਣੀਆਂ ਚਿੰਤਾਵਾਂ ਨੂੰ ਘਟਾਉਣ ਦੇ ਮਾਰੇ ਨਿੱਕੀਆਂ ਨਿੱਕੀਆਂ ਘਟਨਾ ਵਾਲੇ ਪਾਸੇ ਲੱਗੇ ਆ ਵੀ ਸ਼ਾਇਦ ਸਾਰਾ ਸੰਸਾਰ ਉਸ ਘਟਨਾ ਵੱਲ ਦੇਖਣ ਲੱਗ ਪਏਗਾ। ਬੀਤੀ 9 ਜੁਲਾਈ ਵਾਲੇ ਦਿਨ ਤੁਰਕੀ ਦਾ ਪ੍ਰਧਾਨ ਮੰਤਰੀ ਬੰਗਲਾਦੇਸ਼ ਗਿਆ ਸੀ। ਇੱਕ ਸਾਲ ਵਿੱਚ ਉਸ ਦੀ ਇਹ ਦੂਸਰੀ ਵੱਡੀ ਗੇੜੀ ਸੀ ਜਿਸ ਵਿੱਚ ਲੰਬੇ ਚੌੜੇ ਵਿਚਾਰ ਵਟਾਂਦਰੇ ਹੋਏ ਅਤੇ ਸਮਝੌਤੇ ਹੋਏ। ਤੁਰਕੀ ਆਪਣੀ ਆਲਾ ਦਰਜੇ ਦੀ ਤਕਨੀਕ ਅਤੇ ਫੌਜੀ ਸਾਜੋ ਸਮਾਨ ਬੰਗਲਾਦੇਸ਼ ਨੂੰ ਦੇਣ ਲਈ ਤਿਆਰ ਹੋਇਆ ਬੈਠਾ। ਚਿੰਤਾਵਾਂ ਤੁਹਾਨੂੰ ਚੀਨ ਅਤੇ ਤੁਰਕੀ ਦੇ ਰਿਹਾ। ਇਹ ਜਿਹੜੀ ਟੈਨਸ਼ਨ ਆ, ਇਹ kapulsharma ਦੇ ਕੈਫੇ ਤੇ ਗੋਲੀਆਂ ਚਲਾ ਕੇ ਤਾਂ ਖਤਮ ਨਹੀਂ ਹੋਣ ਲੱਗੀ, ਨਾ ਹੀ ਸਿੱਖਾਂ ਨੂੰ ਬਦਨਾਮ ਕਰਕੇ ਕਿਤੇ ਅੱਤਵਾਦੀ ਨੇ ਉਸ ਨਾਲ ਖਤਮ ਹੋਣੀ ਆ। ਹੁਣ ਤਾਂ ਤੁਹਾਡਾ ਸਮਾਂ ਹੀ ਮਾੜਾ ਹੈ, ਤੇ ਜਦ ਕਰਮਾਂ ਦੀ ਵਜ੍ਹਾ ਕਰਕੇ ਸਮਾਂ ਮਾੜਾ ਆ ਜਾਂਦਾ ਨਾ, ਕਹਿੰਦੇ ਬੋਤੇ ਤੇ ਚੜ੍ਹੇ ਹੋਏ ਬੰਦੇ ਨੂੰ ਕਤੂਰਾ ਵੱਢ ਜਾਂਦਾ। ਸਿੱਖਾਂ ਦੀਆਂ ਪੰਜਾਬ ਵਿੱਚੋਂ ਜ਼ਮੀਨਾਂ ਖੋਹਣ ਲਈ ਤੁਸੀਂ ਰਾਤ ਦਿਨ ਲੱਗੇ ਹੋ। ਸਿੱਖ ਪੂਰਾ ਹਿਮਾਚਲ, ਹਰਿਆਣਾ, ਪੰਜਾਬ ਤੇ ਇਹਨਾਂ ਦਾ ਅੱਧਾ ਰਾਜਸਥਾਨ ਖੋਹਣ ਨੂੰ ਫਿਰਦਾ। ਇਹ ਪੰਜਾਬ ਦੇ ਵਿੱਚ 40,000 ਏਕੜ ਜ਼ਮੀਨ ਲੱਭਣ ਨੂੰ ਫਿਰਦੇ ਨੇ। ਹੁਣ ਇਸ ਗੱਲ ਨੂੰ ਅਸੀਂ ਅਕਲ ਕਹੀਏ ਕਿ ਮਹਾਮੂਰਖਤਾ? ਇਹ ਸਿੱਖਾਂ ਦੀਆਂ ਜ਼ਮੀਨਾਂ ਖੋਹ ਕੇ ਲਿਜਾਓਗੇ ਕਿੱਥੇ?
ਅਸੀਂ ਤਾਂ ਤੁਹਾਡੀਆਂ ਜਿਹੜੀਆਂ ਕੱਛ ਵਿੱਚ ਜ਼ਮੀਨਾਂ ਸਾਡੀਆਂ, ਪਤਾ ਨਹੀਂ ਹਜ਼ਾਰਾਂ ਏਕੜ ਜ਼ਮੀਨ ਉੱਥੇ ਗੁਜਰਾਤ ਵਿੱਚ ਪਈ ਆ, ਉਹ ਵੀ ਵਾਪਸ ਲੈਣੀ ਹੈ। ਹੋਰ ਤਾਂ ਮੈਨੂੰ ਪਤਾ ਨਹੀਂ, ਪਰ ਇੱਕ ਗੱਲ ਬਾਰੇ ਮੇਰੀ ਪੂਰੀ ਤਸੱਲੀ ਹੈ, ਇਹਨਾਂ ਨਾਲ ਜੋ ਵਾਪਰਨਾ ਹੈ, ਇਹਨਾਂ ਦੇ ਖਿਲਾਫ ਜਿੰਨੀ ਘੇਰਾਬੰਦੀ ਸੰਸਾਰ ਵਿੱਚ ਹੋ ਰਹੀ ਹੈ, ਮੈਨੂੰ ਲੱਗਦਾ ਵੀ ਇਹਨਾਂ ਨੂੰ ਸੱਚੀ ਮੁੱਚੀ ਨਹੀਂ ਪਤਾ ਵੀ ਇਹਨਾਂ ਨਾਲ ਕੀ ਵਾਪਰਨ ਵਾਲਾ ਹੈ। ਜੈ ਸ਼ੰਕਰ ਨੇ 2 ਕੁ ਮਹੀਨੇ ਪਹਿਲਾਂ ਇੱਕ ਇਸ਼ਾਰਾ ਜਿਹਾ ਮਾਰਿਆ ਸੀ, ਭਾਰਤ ਕੇ ਸਾਥ ਕੁਛ 2 ਸਾਲ ਬਾਅਦ ਬੁਰਾ ਹੋਣੇ ਵਾਲਾ ਹੈ। ਕਿਤੇ ਭਾਰਤੀ ਏਜੰਸੀਆਂ ਇਹ ਤਾਂ ਨਹੀਂ ਸਮਝ ਗਈਆਂ ਕਿ 2 ਸਾਲ ਬਾਅਦ ਟਰੰਪ ਨੇ ਵਾਸ਼ਿੰਗਟਨ ਭਾਰਤ ਦੇ ਹਵਾਲੇ ਕਰ ਦੇਣਾ ਤੇ ਅਸੀਂ ਵਾਸ਼ਿੰਗਟਨ ਚੁੱਕ ਕੇ ਦਿੱਲੀ 'ਚ ਲਿਆਣ ਕੇ ਮਿਕਸ ਕਰ ਲੈਣਾ। ਮੁੰਗੇਰੀ ਲਾਲ ਦੇ ਸੁਪਨੇ ਬੜੇ ਅਜੀਬ ਅਜੀਬ ਨੇ। ਸੁਪਨਾ ਅਖੰਡ ਭਾਰਤ ਦਾ, ਫੌਜੀ ਜਰਨੈਲ ਕਹਿੰਦੇ ਉੱਤਰ ਵਾਲੇ ਪਾਸੇ ਸਾਨੂੰ ਦੇਖਣ ਦੀ ਲੋੜ ਨਹੀਂ। ਆਪਣੇ ਮੁਲਕ ਵਿੱਚ ਤੁਸੀਂ ਉੱਤਰ ਵਾਲੇ ਪਾਸੇ ਤਾਂ ਤੁਹਾਡੀ ਧੌਣ ਨਹੀਂ ਘੁੰਮਦੀ, ਤੇ ਆ ਟਕੇ ਦੇ ਗੈਂਗਸਟਰਾਂ ਦੇ ਨਾਲ ਤੁਸੀਂ ਪੰਗੇ ਜਾ ਕੇ ਤੇ ਸਰੀ ਦੇ ਵਿੱਚ, ਕੈਨੇਡਾ ਦੇ ਵਿੱਚ ਲੱਗੇ ਜੇ ਲੈਣ। ਅਕਲ ਤੇ ਪਰਦਾ ਪਿਆ ਸਮਝੀਏ ਕਿ ਦਿਮਾਗ ਕੰਮ ਕਰਨੋਂ ਹਟ ਗਿਆ, ਇਹ ਸਮਝੀਏ। ਵੈਸੇ ਗੁਰਬਾਣੀ ਦਾ ਫਰਮਾਨ ਤਾਂ ਹੈ, 417 ਪੰਨੇ ਦੇ ਉੱਤੇ ਅੰਕਿਤ ਹੈ, ਜਿਸ ਨੂੰ ਆਪ ਖੁਆਏ ਕਰਤਾ ਖੁੱਸ ਲਏ ਚੰਗਿਆਈ। ਜਿਸ ਦਾ ਅਰਥ ਹੈ ਕਿ ਜਦੋਂ ਪਰਮੇਸ਼ਰ ਕਰਤਾ ਪੁਰਖ ਕਿਸੇ ਨੂੰ ਖਤਮ ਕਰਦਾ ਹੈ, ਕਿਸੇ ਨੂੰ ਖਤਮ ਕਰਨਾ ਚਾਹੁੰਦਾ ਹੈ, ਖੁਆਏ ਜਾਣ ਦਾ ਮਤਲਬ ਆ ਖਾਧਾ ਜਾਣਾ, ਖਾਧੇ ਜਾਣ ਦਾ ਮਤਲਬ ਆ ਮਾਰੇ ਜਾਣਾ। ਖੁੱਸ ਲਏ ਚੰਗਿਆਈ, ਉਹ ਉਹਦੇ ਸਾਰੇ ਗੁਣ ਖੋਹ ਲੈਂਦਾ ਹੈ। ਜਦੋਂ ਸਾਰੇ ਗੁਣ ਖੁੱਸ ਗਏ, ਔਗਣ ਤੇ ਮਾੜੀ ਮੱਤ ਕੋਲ ਰਹਿ ਜਾਣੀ ਆ, ਤੇ ਉਹ ਫਿਰ ਮਾੜੀ ਮੱਤ ਜਿਹੜੀ ਆ ਉਹ ਤੀਜੇ ਕੁ ਦਿਨ ਸਿੱਖਾਂ ਨੂੰ ਅੱਤਵਾਦੀ ਸਾਬਤ ਕਰਨ ਲੱਗੀ ਰਹਿੰਦੀ ਹੈ। ਇਸ ਵਿਪਰ ਦੇ ਹਠ ਨੂੰ ਵੈਸੇ ਸਲਾਮਾਂ ਆ ਕਿ ਇਹ ਹਠ ਨਹੀਂ ਛੱਡਦਾ ਆਪਣਾ, ਆਖਰੀ ਦਮ ਤੱਕ ਇਹ ਯਤਨ ਨਹੀਂ ਛੱਡਦਾ। ਪਰ ਇਸ ਦੇ ਐਨ ਉਲਟ ਇਸ ਵਿੱਚ ਜਿਹੜੀ ਸਭ ਤੋਂ ਵੱਡੀ ਬੁਰਾਈ ਹੈ, ਹਠ ਕਰਦੇ ਸਮੇਂ ਇਹ ਆਪਣੀ ਅਕਲ ਨੂੰ ਪਾਸੇ ਰੱਖ ਲੈਂਦਾ ਹੈ, ਜਾਂ ਇੰਜ ਕਹਿ ਲਈਏ ਕਿ ਆਪਣੇ ਦਿਮਾਗ ਨਾਲੋਂ ਸੰਪਰਕ ਹੀ ਤੋੜ ਲੈਂਦਾ ਵੀ ਇਹਦੀ ਹੁਣ ਆਪਾਂ ਵਰਤੋਂ ਨਹੀਂ ਕਰਨੀ, ਜੋ ਮਰਜ਼ੀ ਹੋ ਜਾਏ। ਸਾਡੀ ਵੀ ਵੈਸੇ ਦਿਲੋਂ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਇਹਦਾ ਦਿਮਾਗ ਕੰਮ ਵੀ ਨਾ ਕਰੇ ਤੇ ਇਹ ਉਹਦੀ ਵਰਤੋਂ ਵੀ ਨਾ ਕਰੇ, ਕਿਉਂਕਿ ਉੱਲਰ ਚੁੱਕੇ ਰੁੱਖ ਨੇ ਤਾਂ ਹੁਣ ਡਿੱਗਣਾ ਹੈ। ਹੁਣ ਤਾਂ ਨਿੱਠ ਕੇ ਅਰਦਾਸ ਹੈ ਕਿ ਸੱਚੇ ਪਾਤਸ਼ਾਹ, khalistan ਤਾਂ ਤੁਹਾਂ ਸਾਨੂੰ ਦੇਣਾ ਹੀ ਹੈ, ਤੁਸੀਂ ਸਾਡੀ ਹੁਣ ਪਰਖ ਨਾ ਲਓ, ਅਸੀਂ ਪਰਖ ਦੇਣ ਜੋਗੇ ਹੈ ਨਹੀਂ, ਅਸੀਂ ਤੁਹਾਡੀ ਗੱਲ ਮੰਨਣ ਨੂੰ ਤਿਆਰ ਨਹੀਂ ਆ, ਰਾਜ ਦੇ ਦਿਓ। ਜਦ ਰਾਜ ਦੇ ਦਿੱਤਾ, ਫਿਰ ਧਰਮ ਦੇ ਸੰਬੰਧ ਵਿੱਚ ਅਸੀਂ ਖੋਜ ਕਰਕੇ ਫਿਰ ਸਿੱਧੇ ਰਾਹ ਤੇ ਆਵਾਂਗੇ। ਇਸ ਲਈ ਸਤਿਗੁਰਾ, ਜਿੰਨੀ ਜਲਦੀ ਹੋ ਸਕੇ ਨਾ, khalistan ਹੁਣ ਤੁਸੀਂ ਸਾਨੂੰ ਦੇ ਹੀ ਦਿਓ। ਇੱਥੇ ਇਹ ਵਿਚਾਰਾਂ ਨੂੰ ਸੰਕੋਚਦਾ ਹੋਇਆ ਆਪ ਸਾਰਿਆਂ ਲਈ ਦੁਆ ਅਰਦਾਸ ਕਰਦਾ ਹਾਂ, ਸਤਿਗੁਰੂ ਆਪ ਜੀ ਨੂੰ ਚੜ੍ਹਦੀ ਕਲਾ 'ਚ ਰੱਖੇ। ਕੱਲ੍ਹ ਮਿਲਦੇ ਹਾਂ khalistan ਦੇ ਵਿੱਚ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।